ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੂਸਰਾ ਭਾਗ ਸ਼ੁਰੂ। ਇਹ ਕਥਾ ਵਿਚਾਰ ਆਪਣੀ ਆਉਂਦੀ ਆ ਸਾਧ ਸੰਗਤ ਠੱਗੀ ਤੇ। ਤੇ ਕਥਾ ਵਿਚਾਰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਬੁਲਾਈਏ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਧ ਸੰਗਤ ਠੱਗੀ ਕਿਸੇ ਆਦਮੀ ਨਾਲ ਮਿੱਤਰਤਾ ਪਾ ਕੇ ਅਥਵਾ ਵਿਹਾਰ ਕਰਕੇ ਜਾਂ ਕਿਸੇ ਚੀਜ਼ ਦਾ ਭਰੋਸਾ ਦੇ ਕੇ, ਵਸਾਹ ਦੇ ਕੇ ਕੋਈ ਚੀਜ਼ ਜਾਂ ਰੁਪਏ ਲੈ ਕੇ ਚਲੇ ਜਾਣ ਦਾ ਨਾਮ ਹੈ ਠੱਗੀ। ਵੀ ਜੇ ਆਪਾਂ ਉਹ ਤੋਂ ਲੈ ਲਈਏ ਤੇ ਦੇਈਏ ਨਾ, ਮੋੜੀਏ ਨਾ, ਉਹਨੂੰ ਕਹਿੰਦੇ ਆ ਠੱਗੀ ਮਾਰ ਗਿਆ। ਲੈ ਲੈਣੇ, ਦੇਣੇ ਹੈ ਨਹੀਂ, ਮਿੱਤਰਤਾ ਪਾ ਲੈਣੀ, ਪ੍ਰੇਮ ਦਿਖਾ ਦੇਣਾ, ਮਿੱਤਰਤਾ ਪਾ ਲੈਣੀ। ਹੁਣ ਠੱਗ ਪੁਰਸ਼ ਸਦਾ ਠੱਗੀਆਂ ਹੀ ਮਾਰਦੇ ਹਨ, ਪਰ ਜਦ ਲੰਮੀ ਨਿਗਾਹ ਨਾਲ ਦੇਖੀਏ ਤਾਂ ਪਤਾ ਲੱਗਦਾ ਕਿ ਠੱਗਾਂ ਨੂੰ ਸਦਾ ਘਾਟਾ ਹੀ ਰਹਿੰਦਾ ਹੈ ਤੇ ਭੁੱਖੇ ਹੀ ਮਰਦੇ ਰਹਿੰਦੇ ਹਨ ਤੇ ਸਦਾ ਸੱਚ ਤੇ ਸਤ ਸੰਗਤ ਤੋਂ ਦੂਰ ਰਹਿੰਦੇ ਆ। ਉਹ ਠੱਗ ਕਦੇ ਵੀ ਸਤ ਸੰਗਤ 'ਚ ਨਹੀਂ ਆਊਗਾ ਤੇ ਮਹਾਰਾਜ ਦੀ ਬਾਣੀ ਤੋਂ ਵੀ ਦੂਰ ਰਹਿਣਗੇ ਤੇ ਪਾਪਾਂ ਦੇ ਕੰਮਾਂ ਵਿੱਚ ਹੀ ਸਦਾ ਨੱਠੇ ਫਿਰਦੇ ਆ, ਐਂ ਠੱਗੀਆਂ ਮਾਰਨ ਦੇ। ਭਾਈ ਗੁਰਦਾਸ ਜੀ ਦੱਸਦੇ ਆ, ਕਹਿੰਦੇ ਪਾਪੀ ਪਾਪ ਕਮਾਵਦੇ ਹੋਏ ਫਿਰਦੇ ਨੱਠੇ, ਭਾਵੇਂ ਉਹ ਲੁਕ ਛਿਪ ਕੇ ਛਲਬਲ ਕਰਨ, ਭਾਵੇਂ ਜ਼ਾਹਰਾ ਤੌਰ ਤੇ ਕਰਨ, ਪਰ ਉਹਨਾਂ ਦਾ ਪਾਜ ਛੇਤੀ ਹੀ ਲਹਿ ਜਾਂਦਾ। ਜੈਸੇ ਗੁਰੂ ਜੀ ਦੱਸਦੇ ਆ, ਕਹਿੰਦੇ ਕੂੜ ਠੱਗੀ ਗੁੱਝੀ ਨਾ ਰਹੇ, ਮਲੰਮਾ ਪਾਜ ਲਹਿ ਜਾਏ। ਕਹਿੰਦੇ ਜਿਵੇਂ ਸੋਨੇ ਤੇ ਆਪਾਂ ਝਾਲ ਫੇਰ ਦਈਏ, ਲੋਹੇ ਤੇ ਕਰੀਏ ਸੋਨਾ, ਤੇ ਉਹ ਝਾਲ ਉਤਰ ਜਾਂਦੀ ਹੈ, ਥੱਲਿਓਂ ਲੋਹਾ ਨਿਕਲੇ। ਇਸੇ ਤਰ੍ਹਾਂ ਹੀ ਕਹਿੰਦੇ ਠੱਗ ਪੁਰਸ਼ ਆ ਜਿਹੜਾ, ਉਹਦਾ ਵੀ ਕਹਿੰਦੇ ਐਂ ਚਮਕ ਦਮਕਾ ਜਿਹੜੀ ਉਹਦੀ ਫਿਰ ਦੂਰ ਅਗਲਾ ਕਹਿੰਦਾ ਐਵੇਂ ਯਾਰ ਠੱਗੀਆਂ ਮਾਰਦਾ ਫਿਰਦਾ ਇਹ, ਉਹਦੇ ਤੇ ਵੀ ਐਂ ਧੱਬੇ ਲੱਗਦੇ ਆ। ਇਸੇ ਤਰ੍ਹਾਂ ਹੀ ਸਾਧ ਸੰਗਤ ਮਹਾਰਾਜ ਸੋਨੇ ਦੀ ਨਿਆਈਂ ਦੱਸਦੇ ਆ, ਲਹਿ ਜਾਂਦਾ। ਇਸੇ ਤਰ੍ਹਾਂ ਠੱਗੀ ਕਰਨ ਵਾਲੇ ਪੁਰਸ਼ ਦਾ ਪਾਜ ਛੇਤੀ ਹੀ ਪ੍ਰਗਟ ਹੋ ਜਾਂਦਾ ਹੈ। ਜੈਸੇ ਸਾਖੀ ਆ ਛੋਟੀ ਜਿਹੀ ਕਿ ਇੱਕ ਸਮੇਂ ਸ੍ਰੀ ਨਾਮਦੇਵ ਜੀ ਮਹਾਰਾਜ ਆਪਣੇ ਨਗਰ ਤੋਂ ਬਾਹਰ ਸੈਰ ਕਰਨ ਵਾਸਤੇ ਇੱਕ ਨਦੀ ਪਰ ਗਏ, ਤਾਂ ਅੱਗੋਂ ਕੀ ਦੇਖਦੇ ਆ ਕਿ ਇੱਕ ਠੱਗ ਬੜੀ ਸੋਹਣੀ ਸਮਾਧੀ ਲਾਈ ਬੈਠਾ ਹੈ। ਉਤਨੇ ਚਿਰ ਨੂੰ ਇੱਕ ਬਾਣੀਆ ਜੋ ਕਿ ਇੱਥੋਂ ਇਸ਼ਨਾਨ ਕਰਕੇ ਕੁਝ ਚਿਰ ਪਹਿਲੋਂ ਗਿਆ, ਉਹ ਮਹਾਤਮਾ ਨੂੰ ਪੁੱਛਿਆ, ਭਾਈ ਮੇਰੀ 1 ਰੁਪਿਆਂ ਦੀ ਥੈਲੀ ਇੱਥੇ ਰਹਿ ਗਈ ਸੀ ਤੇ ਤੇਰੇ ਕੋਲ ਹੈ ਤਾਂ ਦੇ। ਪਰ ਠੱਗ ਮਹਾਤਮਾ ਬਣਿਆ ਹੋਇਆ ਸੀ, ਮੁੱਕਰ ਗਿਆ ਕਿ ਮੈਂ ਤੇਰੀ ਥੈਲੀ ਦੇਖੀ ਨਹੀਂ। ਤਾਂ ਉਸ ਬਾਣੀਏ ਨੇ ਸ੍ਰੀ ਨਾਮਦੇਵ ਜੀ ਵੱਲ ਤੱਕਿਆ ਤਾਂ ਸ੍ਰੀ ਨਾਮਦੇਵ ਜੀ ਨੇ ਉਸੇ ਮਹਾਤਮਾ ਠੱਗ ਨੂੰ ਕਿਹਾ ਕਿ ਭਾਈ, ਥੈਲੀ ਤੇਰੇ ਆਸਣ ਦੇ ਥੱਲੇ ਪਈ ਆ, ਹੇਠਾਂ ਪਈ ਆ, ਤੂੰ ਇਸ ਨੂੰ ਦੇ ਦੇ। ਉਹ ਫੇਰ ਮੁੱਕਰ ਗਿਆ। ਤਾਂ ਸ਼ਾਹੂਕਾਰ ਨੇ ਸ੍ਰੀ ਨਾਮਦੇਵ ਜੀ ਦੇ ਕਹਿਣ ਮੂਜਬ ਉਸ ਨੂੰ ਉਠਾ ਕੇ ਆਸਣ ਦੇ ਹੇਠੋਂ ਥੈਲੀ ਕੱਢ ਲਈ ਤੇ ਲੈ ਕੇ ਚਲਿਆ ਗਿਆ। ਤਾਂ ਨਾਮਦੇਵ ਜੀ ਨੇ ਉਸ ਠੱਗ ਪਰ ਕੀ ਸ਼ਬਦ ਉਚਾਰਨ ਕਰਕੇ ਉਸ ਨੂੰ ਸਿੱਖਿਆ ਦਿੱਤੀ। ਕਹਿੰਦੇ, ਸਾਪ ਕੁੰਚ ਛੋਡੇ ਬਿਖ ਨਹੀਂ ਛਾਡੇ, ਉਦਕ ਮਾਹੇ ਜੈਸੇ ਬਗ ਧਿਆਨ ਮਾਂਡੇ। ਕਾਹੇ ਕੋ ਕੀਜੇ ਧਿਆਨ ਜਪੰਨਾ, ਜਬ ਤੇ ਸੁਧ ਨਹੀਂ ਮਨ ਆਪਣਾ ਰਹਾਉ। ਸਿੰਘ ਚ ਭੋਜਨ ਜੋ ਨਰ ਜਾਣੇ, ਐਸੇ ਹੀ ਠਗ ਦੇਊ ਬਖਾਨੇ। ਨਾਮੇ ਕੇ ਸੁਆਮੀ ਲਾਹੇ ਜੇ ਝਗਰਾ, ਰਾਮ ਰਸਾਇਣ ਪਿਓ ਰੇ ਦਗਰਾ। ਕਹਿੰਦੇ ਜਿਵੇਂ ਸੱਪ ਕੁੰਜ ਛੱਡ ਦਿੰਦਾ ਪਰ ਜ਼ਹਿਰ ਨਹੀਂ ਛੱਡਦਾ, ਜਿਹੜਾ ਠੱਗ ਆ ਉਹ ਮੁੱਕਰ ਜਾਂਦਾ, ਉਹ ਆਪਦੀ ਠੱਗੀ ਨਹੀਂ ਛੱਡਦਾ ਚਾਹੇ ਉਹਦੇ ਨਾਲ ਕੁਛ ਹੋ ਜੇ। ਉਦਕ ਮਾਹੇ ਜੈਸੇ ਬਾਗ ਧਿਆਨ ਧਰੇ, ਬਗਰਾ, ਬਗਰਾ ਜਿਹਨੂੰ ਕਹਿੰਦੇ ਆ, ਉਹ ਧਿਆਨ ਤਾਂ ਐਂ ਲੱਗਦਾ ਜਿਵੇਂ ਵਾਹਿਗੁਰੂ ਦਾ ਧਰਿਆ ਹੁੰਦਾ, ਪਰ ਚੱਕਦਾ ਉਹ ਡੱਡਾਂ ਹੁੰਦਾ। ਕਾਹੇ ਕੋ ਕੀਜੇ ਧਿਆਨ ਜਪੰਨਾ, ਕਹਿੰਦਾ ਐਂ ਲੱਗੂ ਜਿਵੇਂ ਵਾਹਿਗੁਰੂ ਦਾ ਧਿਆਨ ਕਰਕੇ ਨਾਮ ਜਪ ਰਿਹਾ ਹੁੰਦਾ। ਜਬ ਤੇ ਸੁਧ ਨਾਹੀ ਮਨ ਆਪਣਾ ਰਹਾਉ। ਕਹਿੰਦੇ ਜਦੋਂ ਸੁੱਧ ਬੁੱਧ ਨਾ ਆਪਣੇ ਮਨ ਨੂੰ ਹੋਵੇ, ਸਿੰਘ ਚ ਭੋਜਨ ਜੋ ਨਰ ਜਾਣੇ, ਕਹਿੰਦੇ ਉਹ ਸਭ ਨੂੰ ਇੱਕ ਸਮਾਨ ਸਮਝਦਾ ਹੈ। ਐਸੇ ਹੀ ਠੱਗ ਦੇਊ ਬਖਾਨੇ। ਜਿਹੜਾ ਠੱਗ ਆ, ਕਹਿੰਦੇ ਉਹ ਸਾਰਿਆਂ ਤੋਂ ਉੱਪਰ ਠੱਗੀਆਂ ਮਾਰਦਾ ਹੈ। ਇਸ ਕਰਕੇ ਸੋ ਇਸ ਤਰ੍ਹਾਂ ਦਾ ਯਥਾਰਥ ਸੱਚਾ ਉਪਦੇਸ਼ ਸੁਣ ਕੇ ਉਸ ਠੱਗ ਨੂੰ ਹੋਸ਼ ਆ ਗਈ, ਅੱਗੇ ਵਾਸਤੇ ਠੱਗੀ ਕਰਨ ਤੋਂ ਰੁਕ ਗਿਆ, ਆਪਣਾ ਜਨਮ ਸਫਲਾ ਕਰ ਲਿਆ ਉਹਨੇ ਠੱਗ ਨੇ। ਉਹਨੂੰ ਬਾਣੀ ਬਾਰੇ ਗਿਆਨ ਦੇਤਾ ਨਾਮਦੇਵ ਜੀ ਨੇ ਵੀ ਤੂੰ ਐਂ ਨਾ ਕਰ, ਤੂੰ ਆਹ ਕੁਛ ਕਰ, ਇਹ ਤੇਰੇ ਕੰਮ ਨਹੀਂ ਆਉਣੇ, ਦੇਖ ਤੇਰੀ ਕਿੰਨੀ ਤੇਰੀ ਬੇਇੱਜ਼ਤੀ ਹੋਈ, ਪੈਸੇ ਉਹ ਫੇਰ ਲੈ ਗਿਆ, ਤੇਰੇ ਕੋਲੇ ਨਹੀਂ ਰਹੇ, ਤੂੰ ਕੀ ਲੈਣਾ ਇਹਨਾਂ ਕੰਮਾਂ 'ਚੋਂ। ਇਵੇਂ ਹੀ ਸਾਸਨ। ਸੋ ਠੱਗ ਪੁਰਸ਼ ਨੂੰ ਵਿਚਾਰ ਕਰਨੀ ਚਾਹੀਦੀ ਹੈ ਕਿ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜੇ ਮੁਰਦਾਰ ਨਾ ਖਾਏ। ਕਹਿੰਦੇ ਹੱਕ ਪਰਾਇਆ, ਕਹਿੰਦੇ ਕਿਸੇ ਦਾ ਹੱਕ ਪਰਾਇਆ ਖਾਣਾ ਜਿਹੇ ਜਿਹਾ ਸੂਰ ਤੇ ਹਿੰਦੂ ਨੇ ਗਾਂ ਖਾ ਲਈ, ਮੁਸਲਮਾਨ ਨੇ ਸੂਰ ਖਾ ਲਿਆ, ਇਸ ਦੇ ਬਰਾਬਰ ਹੈ। ਪਰ ਗੁਰੂ ਪੀਰ ਹਾਮਾ ਤਾਂ ਭਰੇ। ਮਹਾਰਾਜ ਕਹਿੰਦੇ ਅਸੀਂ ਹਾਮਾ ਤਾਂ ਤਾਂ ਭਰੀਏ ਜੇ ਤੁਸੀਂ ਇਹੋ ਜਿਹੇ ਕੰਮ ਨਾ ਕਰੋ, ਮੁਰਦਾਰ ਨਾ ਖਾਓ। ਅਸੀਂ ਕਿਉਂ ਪਰਾਇਆ ਹੱਕ ਰਾਤ ਦਿਨੇ ਖਾ ਰਹੇ ਹਾਂ? ਇਸ ਦਾ ਲੇਖਾ ਸਾਨੂੰ ਜ਼ਰੂਰ ਦੇਣਾ ਪਵੇਗਾ। ਗੁਰਬਾਕ ਹੈ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ, ਤੇ ਪਾਪਾਂ ਦੇ ਬਦਲੇ ਭਾਰੀ ਸਜ਼ਾ ਮਿਲੇਗੀ। ਪਾਪ ਕਮਾਉਂਦਿਆਂ ਤੇਰਾ ਕੋਈ ਨਾ ਬੇਲੀ ਰਾਮ, ਕਹਿੰਦੇ ਓਏ ਬੰਦਿਆ, ਓਏ ਇਨਸਾਨਾ, ਜਦੋਂ ਤੂੰ ਪਾਪ ਕਰਦਾ ਨਾ ਤਾਂ ਤੇਰਾ ਕੋਈ ਬੇਲੀ ਆ, ਤੂੰ ਇਹ ਵੀ ਨਹੀਂ ਦੇਖਦਾ ਵੀ ਮੈਂ ਆਪਦੇ ਯਾਰ ਦੋਸਤ 'ਤੇ ਕਰਨਾ ਜਾਂ ਨਹੀਂ ਕਰਨਾ, ਤੇਰਾ ਕੋਈ ਬੇਲੀ ਨਹੀਂ, ਤੇਰਾ ਨਾ ਤੇਰਾ ਰਾਮ ਪਰਮਾਤਮਾ ਨੂੰ ਤੂੰ ਧਿਆਉਣਾ। ਥਾਉ ਨਾ ਪਹਿਨ ਕੁੜਿਆਰ ਮੂੰਹ ਕਾਲੇ ਦੋਜ਼ਖ ਚਾਲਿਆ। ਕਹਿੰਦਾ ਬਾਉ ਕੁੜਿਆਰ, ਕਹਿੰਦਾ ਕੂਟੇ ਕੰਮ ਕਰਦਾ ਕਰਦਾ ਤੂੰ ਮੂੰਹ ਕਾਲੇ ਕਰਾਉਣਾ, ਫਿਰ ਆਖਰ ਨੂੰ ਦੋਜ਼ਖ ਤੂੰ ਚਲਿਆ ਜਾਂਦਾ। ਆਹ ਤੇਰੇ ਕੰਮ ਹੈ। ਠੱਗ ਨੂੰ ਕਹਿੰਦੇ ਮਹਾਰਾਜ, ਜਾਣ ਦੇ, ਤੂੰ ਕੀ ਲੈਣਾ ਠੱਗੀਆਂ ਤੋਂ, ਇਹ ਤੇਰੇ ਕੰਮ ਆਉਣ ਵਾਲੀਆਂ ਗੱਲਾਂ ਨਹੀਂ। ਵਾਹਿਗੁਰੂ ਨੇ ਤੇਰੇ ਅੰਤ ਤੱਕ ਤੇਰੇ ਨਾਲ ਜਾਣਾ, ਚੰਗੇ ਕਰਮਾਂ ਨੇ ਤੇਰੇ ਨਾਲ ਜਾਣਾ। ਜਿਹੜੇ ਤੂੰ ਠੱਗੀਆਂ ਮਾਰਦਾ, ਇਹੀ ਭਲੇ ਕਾਰਜ ਕਰ ਲਾ, ਸਾਰੇ ਲੋਕ ਤੇਰੇ ਵੱਲ ਹੋ ਜਾਣਗੇ ਤੇ ਤੂੰ ਜੋ ਮਰਜ਼ੀ ਕਰੀ ਕਰਾਈਂ। ਮਹਾਰਾਜ ਇਹ ਗੱਲ ਕਹਿੰਦੇ ਆ। ਫਿਰ ਕਹਿੰਦੇ ਹੈ ਬੜੀ ਅਧੋਗਤੀ ਨੂੰ ਪ੍ਰਾਪਤ ਹੋਵੇਂਗਾ ਦੋਜ਼ਖ ਜਾ ਕੇ। ਸੋ ਜੇ ਇਹੋ ਜਿਹੀ ਵਿਚਾਰ ਕਰਕੇ ਛਲ ਫਰੇਬ ਛੱਡ ਕੇ ਗੁਰੂ ਨਾਨਕ ਦੇਵ ਦੀ ਸ਼ਰਨ ਲੈ ਲੈਣ ਤਾਂ ਸਤਿਗੁਰੂ ਜੀ ਐਸੇ ਪੁਰਸ਼ਾਂ ਨੂੰ ਵੀ ਜ਼ਰੂਰ ਤਾਰਨਗੇ। ਮਹਾਰਾਜ ਕੀ ਕਹਿੰਦੇ ਆ? ਜੋ ਸਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਕਹਿੰਦੇ ਕਿਉਂਕਿ ਸੱਜਣ ਠੱਗ ਵਰਗੇ ਨੇਕ ਪਾਪੀ ਸਤਿਗੁਰੂ ਜੀ ਨੇ ਤਾਰੇ ਹਨ ਤੇ ਹੁਣ ਸਰਨ ਆਇਆਂ ਨੂੰ ਤਾਰਨਗੇ। ਤਾਂ ਤੇ ਐਸੇ ਠੱਗੀ ਕਰਨ ਵਾਲੇ ਪੁਰਸ਼ਾਂ ਨੂੰ ਚਾਹੀਦਾ ਕਿ ਠੱਗੀਆਂ ਮਾਰਨ ਦਾ ਕੰਮ ਤਿਆਗ ਕੇ ਸਤਿਗੁਰੂ ਦੀ ਸ਼ਰਨ ਲੈਣ ਤੇ ਆਪਣਾ ਜਨਮ ਮਰਨ ਸਫਲਾ ਕਰਨ। ਠੱਗ ਸਦਾ ਮਾਰਦੇ ਨੇ ਠੱਗੀਆਂ ਹੀ ਦਿਨ ਰਾਤ, ਫਲ ਛਲ ਕਰ ਸਦਾ ਝੱਟ ਨੇ ਲੰਘਾਵਦੇ। ਕਿਸੇ ਵਿਸ਼ਵਾਸ ਦੇ ਕੇ ਲੁੱਟਦੇ ਅਤੁੱਟ ਧਨ, ਕਿਸੇ ਮਾਰ ਜਾਨੋਂ ਝੱਟ ਪੱਟ ਹੈ ਮਕਾਮ ਦੇ। ਪਾਪਾਂ ਸੰਦਾਂ ਭਾਰ ਸਦਾ ਕਰਦੇ ਤਿਆਰ ਜੱਗ। ਮਾਨਸ ਜਨਮ ਸੰਦੀ ਬੇੜੀ ਹੈ ਡੁਬਾਂਵਦੇ। ਤਾਂ ਤੇ ਤੁਸੀਂ ਠੱਗ ਭਾਈ ਛੱਡੋ ਇਹ ਤਾਂ ਕੰਮ ਮਾੜੇ, ਚੜ੍ਹੋ ਭਗਤ ਬੇੜੇ ਗੁਰ ਪਾਰ ਹੈ ਲੰਘਾਵਦੇ। ਇਹ ਕੰਮ ਸਾਧ ਸੰਗਤ, ਕਿਉਂਕਿ ਹੁਣ ਇਹ ਸਾਖੀ ਹੁੰਦੀ ਹੈ। ਜਾਤ ਕਰਕੇ ਕੋਈ ਬ੍ਰਾਹਮਣ ਨਹੀਂ ਹੈ, ਕਿਉਂਕਿ ਕਿਸੇ ਦੀ ਜਾਤ ਉੱਤਮ ਨਹੀਂ ਮੰਨੀ ਜਾਂਦੀ। ਸਾਧ ਸੰਗਤ, ਸਭ ਤੋਂ ਪਹਿਲਾਂ ਸ੍ਰੇਸ਼ਟ ਅਥਵਾ ਮੁੱਖ ਕਰਮ ਪਰਮਾਤਮਾ ਦੀ ਭਗਤੀ ਹੈ। ਸੋ ਜੋ ਪਰਮਾਤਮਾ ਦੀ ਭਗਤੀ ਕਰਦਾ ਹੈ, ਉਸ ਨੂੰ ਬ੍ਰਾਹਮਣ ਆਖਦੇ ਹਨ।
ਅਤੇ ਛਤਰੀ ਹੈ। ਬ੍ਰਹਮ ਜਨੰਤੀ ਜਾਂ ਬ੍ਰਾਹਮਣਾ, ਬ੍ਰਹਮ ਨੂੰ ਜਾਣਨ ਵਾਲੇ ਦਾ ਨਾਮ ਬ੍ਰਾਹਮਣ ਹੈ। ਕਈ ਕਹਿੰਦੇ ਨੇ ਕਿ ਬ੍ਰਾਹਮਣ ਮੁਖ ਤੋਂ ਪੈਦਾ ਹੋਇਆ ਹੈ। ਇਸ ਦਾ ਭਾਵ ਨਹੀਂ ਕਿ ਉਹ ਮੂੰਹ ਤੋਂ ਜੰਮਿਆ ਹੈ, ਜਿਸ ਦਾ ਇਹ ਮਤਲਬ ਹੈ ਕਿ ਉਹ ਮੁੱਖ ਕਰਮ ਸਾਂਤਕੀ ਆਦਿਕ ਧਾਰਨ ਕਰਦਾ ਹੋਇਆ ਪਰਮਾਤਮਾ ਨੂੰ ਜਾਣਦਾ ਹੈ, ਇਸ ਕਰਕੇ ਉਹ ਬ੍ਰਾਹਮਣ ਹੈ। ਜਾਤ ਕਰਕੇ ਕੋਈ ਬ੍ਰਾਹਮਣ ਨਹੀਂ ਹੈ, ਕਿਉਂਕਿ ਕਿਸੇ ਵੀ ਜਾਤ ਉੱਤਮ ਨਹੀਂ ਮੰਨੀ ਜਾਂਦੀ, ਕੇਵਲ ਕਰਮ ਹੀ ਉੱਤਮ ਮੰਨੇ ਜਾਂਦੇ ਹਨ। ਜੈਸੇ ਬ੍ਰਹਮਾ ਜੀ ਵਿਸ਼ਨੂੰ ਦੀ ਨਾਭੀ ਤੋਂ ਪੈਦਾ ਹੋਏ, ਇਹ ਹਿਸਾਬ ਉਹ ਖੱਤਰੀ ਸਨ, ਪਰੰਤੂ ਵਿੱਦਿਆ ਪੜ੍ਹਨ ਕਰਕੇ ਸ੍ਰੇਸ਼ਟ ਹੋਣੇ ਕਰਕੇ ਉਹ ਬ੍ਰਾਹਮਣ ਸਦਾਏ। ਬਿਆਸ ਪੰਡਤ ਜੀ ਮਹਾਰਾਣੀ ਸ਼ਸ਼ੋਦਰੀ ਦੀ ਉਦਰ ਥੀ ਪੈਦਾ ਹੋਏ ਤੇ ਸ੍ਰੇਸ਼ਟ ਕਰਮ ਕਰਨ ਲੱਗ ਪਏ ਤੇ ਵਿੱਦਿਆ ਵੀ ਅਧਿਐਨ ਕਰ ਲਈ, ਇਸ ਵਾਸਤੇ ਬੜੇ ਮਾਨੀਅਕ ਪੰਡਤ ਹੋਏ। ਇਸ ਤਰ੍ਹਾਂ ਸ੍ਰੇਸ਼ਟ ਕਰਮਾਂ ਦੇ ਕਰਨ ਕਰਕੇ ਸ੍ਰੀ ਵਸ਼ਿਸ਼ਟ ਜੀ, ਜੋ ਇੱਕ ਬੇਸਵਾ ਦੇ ਉਦਰ ਤੋਂ ਪੈਦਾ ਹੋਏ ਹਨ, ਸ੍ਰੀ ਰਾਮਚੰਦਰ ਜੀ ਦੇ ਗੁਰੂ ਬਣੇ। ਗੁਰਜਰ ਰਿਖੀ ਵਰਗੇ ਚੰਡਾਲਾਂ ਦੇ ਘਰ ਪੈਦਾ ਹੋ ਕੇ ਵਿੱਦਿਆ ਪੜ੍ਹ ਕਰਕੇ ਬ੍ਰਾਹਮਣ ਸਦਵਾਏ, ਜਿਨ੍ਹਾਂ ਦੇ ਨਾਮ ਤੇ ਅੱਜ ਕੱਲ੍ਹ ਗੁਰਸਰ ਜਾਤ ਬ੍ਰਾਹਮਣਾਂ ਦੀ ਸੱਦੀ ਜਾਂਦੀ ਹੈ। ਵਿਸ਼ਵਾਮਿੱਤਰ ਜੀ ਛਤਰੀਆਂ ਦੇ ਘਰ ਜਨਮੇ ਅਤੇ ਸ੍ਰੇਸ਼ਟ ਕਰਮ ਤਪ ਆਦਿਕ ਕਰਨ ਕਰਕੇ ਬ੍ਰਾਹਮਣ ਸਦਵਾਏ। ਦਾਖੀਵਾਦ ਦੇ ਪੁੱਤਰ ਸੂਦਰ ਜੋਨ ਸੇ ਜਨਮੇ, ਪਰ ਸ੍ਰੇਸ਼ਟ ਕਰਮ ਕਰਨ ਕਰਕੇ ਬ੍ਰਾਹਮਣ ਸਦਵਾਏ। ਸ਼ਾਂਤੀ ਪੁਰਬ ਕੇ ਮੋਖ ਧਰਮ ਕੇ ਉਤ ਗ੍ਰੰਥ ਮੇ 24ਵੇਂ ਅਧਿਆਏ ਵਿੱਚ ਇੱਕ ਕਥਾ ਆਉਂਦੀ ਹੈ ਕਿ ਇੱਕ ਵਾਰ ਜਨਕ ਵੈਦਿਆ ਨੇ ਪਰਾਸ਼ਰ ਜੀ ਪਾਸ ਪ੍ਰਸ਼ਨ ਕੀਤਾ, ਜਿੱਥੋਂ ਕਿਤੋਂ ਪੈਦਾ ਹੋ ਕਰ ਰਿਖੀ ਬ੍ਰਾਹਮਣ ਜਾਤ ਕਿਸ ਤਰ੍ਹਾਂ ਹੋ ਗਏ? ਪਰਾਸ਼ਰ ਜੀ ਨੇ ਉੱਤਰ ਦਿੱਤਾ ਕਿ ਹੇ ਰਾਜਨ, ਵਰਨ ਆਦਿਕ ਭੇਦੋਂ ਸੇ ਵਿਚਾਰ ਨਹੀਂ ਕਰਨਾ, ਉਹ ਤਪ ਪ੍ਰਭਾਵ ਸੇ ਆਪ ਮਾਨਿਆ ਹੋਏ ਆ। ਤਪ ਕਰਕੇ ਉਹਨਾਂ ਆਪਣੀ ਸੰਤਾਨ ਨੂੰ ਸ੍ਰੇਸ਼ਟ ਕਰਮ ਆਦਿਕ ਕਰਾ ਕੇ ਆਪਣੇ ਜਿਹਾ ਕਰ ਲਿਆ, ਤਾਂ ਇਹ ਸ੍ਰੇਸ਼ਟ ਬ੍ਰਾਹਮਣ ਪੈਦਾ ਹੋਏ ਆ। ਸੀ ਜਥਾ ਕਹਿੰਦੇ ਸਰਤੀ ਉਤਪਾਦਿਆ ਪਰੰਤਨ ਮਾਨਿਓ ਨਿਰਪਤੇ ਤਰੰਤਰ ਹੈ। ਕਹਿੰਦੇ ਜੋ ਰਾਜਾ ਨੌਖ ਸਰਪ ਜੋਨੀ ਕੋ ਪ੍ਰਾਪਤ ਹੋਆ ਤਾਂ ਉਸਨੇ ਬ੍ਰਹਮ ਵਿੱਦਿਆ ਦਾ ਅਧਿਕਾਰ ਬ੍ਰਾਹਮਣ ਅਨੇਕ ਵੇਦ ਬਚਨੋਂ ਵਿੱਚ ਲਿਖਿਆ ਹੈ। ਸਾਧ ਸੰਗਤ, ਇਸ ਕਰਕੇ ਜਿਹੜੀ ਬਾਣੀ ਆ ਗੁਰੂ ਜੀ ਦੀ ਸੂਦਰ, ਕਹਿੰਦੇ ਨਾਈ, ਸੀਂਬੇ, ਤਰਖਾਣ, ਲੁਹਾਰ, ਘੁਮਾਰ ਆਦਿਕ ਸਭਨਾਂ ਜਾਤਾਂ ਨੂੰ ਸੂਦਰ ਗਿਣਿਆ ਜਾਂਦਾ ਹੈ। ਇਸ ਦਾ ਧਰਮ ਇਹ ਮੁਕਰਰ ਕੀਤਾ ਗਿਆ ਸੀ ਕਿ ਤਿੰਨ ਵਰਨਾਂ ਦੀ ਸੇਵਾ ਕਰਕੇ ਗੁਜ਼ਾਰਾ ਕਰੇ, ਬਲਕਿ ਸੂਦਰ ਨੂੰ ਬੜਾ ਹੀ ਅਪਵਿੱਤਰ ਗਿਣਿਆ ਜਾਂਦਾ ਸੀ ਤੇ ਸੂਦਰ ਪਰਮੇਸ਼ਰ ਦੇ ਨਾਮ ਨੂੰ ਸੁਣ ਨਹੀਂ ਸੀ ਸਕਦਾ। ਮੰਨੂ ਜੀ ਨੇ ਮੰਨੂ ਸਿਮਰਤੀ ਵਿੱਚ ਲਿਖਿਆ ਹੈ ਕਿ ਜੇ ਸੂਦਰ ਪਰਮੇਸ਼ਰ ਦਾ ਨਾਮ ਸੁਣ ਲਵੇ ਤਾਂ ਉਸ ਦੇ ਕੰਨਾਂ ਦੇ ਵਿੱਚ ਛਿੱਕਾ ਢਾਲ ਕੇ ਪਾ ਪਾ ਦਿਓ, ਤਾਂ ਕਿ ਉਹ ਮੁੜ ਕੇ ਰੱਬ ਦਾ ਨਾਮ ਕਦੀ ਸੁਣ ਹੀ ਨਾ ਸਕੇ। ਮੰਨੂ ਜੀ ਨੇ ਇਹ ਵੀ ਲਿਖਿਆ ਹੈ ਕਿ ਬ੍ਰਾਹਮਣ ਤੁਰਿਆ ਜਾਤਾ ਹੋਵੇ, ਰਾਹ ਵਿੱਚ ਉਸ ਨੂੰ ਸੂਦਰ ਮਿਲ ਪਵੇ ਤੇ ਬ੍ਰਾਹਮਣ ਦੇ ਨਾਲ ਲੱਗ ਜਾਵੇ ਤਾਂ ਬ੍ਰਾਹਮਣ ਦੇ ਸਾਰੀ ਉਮਰ ਦੇ ਕੀਤੇ ਹੋਏ ਕੰਮ ਸਭ ਨਿਸ਼ਫਲ ਜਾਂਦੇ ਹਨ। ਇੱਥੋਂ ਤੱਕ ਸੂਦਰਾਂ ਨੂੰ, ਇਸਤਰੀਆਂ ਨੂੰ ਵੀ ਸੂਦਰ ਸ਼੍ਰੇਣੀ ਵਿੱਚ ਗਿਣਦੇ ਸਨ, ਮੰਦੀ ਨਿਗਾਹ ਨਾਲ ਦੇਖਿਆ ਜਾਂਦਾ ਸੀ। ਚਾਰ ਵਰਨਾਂ ਦੇ ਜਨੇਊ ਆਦਿਕ ਕਰਮ ਵੀ ਵੱਖੋ ਵੱਖਰੇ ਗਿਣੇ ਜਾਂਦੇ ਹਨ, ਜੈਸੇ ਕਿ ਬ੍ਰਾਹਮਣ ਲਈ ਸੂਤਰ ਦਾ ਜਨੇਊ, ਛਤਰੀ ਲਈ ਸਣ ਦਾ ਜਨੇਊ, ਬੈਸ ਲਈ ਭੇਡ ਦੀ ਉੱਨ ਦਾ ਜਨੇਊ। ਸੂਦਰ ਦੀ ਨਿਸ਼ਾਨੀ ਇਹ ਸੀ ਕਿ ਜਿਸ ਦੇ ਜਨੇਊ ਆਦਿਕ ਕੁਛ ਵੀ ਨਾ ਹੋਵੇ, ਸਾਰਿਆਂ ਤੋਂ ਨੀਚ। ਇਹਨਾਂ ਦੀ ਪੈਦਾਇਸ਼ ਵੀ ਇਸ ਪ੍ਰਕਾਰ ਮੰਨੂ ਜੀ ਤੇ ਹਰ ਗ੍ਰੰਥਕਾਰਾਂ ਨੇ ਦੱਸੀ ਹੈ। ਬ੍ਰਾਹਮਣ ਮੁਖ ਤੀ ਪੈਦਾ ਹੋਏ, ਮੁਖ ਤੀ ਵਿੱਦਿਆ ਪੜ੍ਹ ਆਦਿਕ ਪੜ੍ਹਨ ਤੇ ਮੁੱਖ ਕਰਮ ਕਰਨ ਕਰਕੇ ਮੁਖੀ ਥੀ ਮੰਨੇ ਗਏ, ਨਹੀਂ ਤੇ ਮੂੰਹ ਥਾਣੀ ਜੰਮਦਾ ਕੋਈ ਨਹੀਂ। ਛਤਰੀ ਬਾਹਾਂ ਤੋਂ ਪੈਦਾ ਹੋਏ, ਕਿਉਂਕਿ ਬਾਹੂ ਬਲ ਨਾਲ ਹੀ ਰਾਜ ਕਰਦੇ ਹਨ। ਬੈਸ ਸੰਘਾਂ ਥੀ ਪੈਦਾ ਹੋਏ, ਇਹਨਾਂ ਦੇ ਕੰਮ ਬਹੁਤੇ ਫਿਰਨ ਤੁਰਨ ਵਾਲੇ ਹੀ ਹੁੰਦੇ ਹਨ। ਸ਼ੂਦਰ ਪੈਰਾਂ ਥਾਈਂ ਪੈਦਾ ਹੋਏ, ਕਿਉਂਕਿ ਇਹ ਸਭਨਾਂ ਦੇ ਸੇਵਾ ਕਰਨ ਵਾਲੇ ਗਿਣੇ ਜਾਂਦੇ ਗਏ। ਇਸ ਤਰ੍ਹਾਂ ਸ਼੍ਰੇਣੀਆਂ ਸਾਧ ਸੰਗਤ ਪਹਿਲਾਂ ਵੰਡੀਆਂ ਹੋਈਆਂ ਸੀ। ਇਹ ਤਾਂ ਸਤਿਗੁਰੂ ਜੀ ਨੇ ਬਾਣੀ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਾਣੀ ਪੜ੍ਹ ਪੜ੍ਹ ਕੇ, ਬਾਣੀ ਪੜ੍ਹ ਪੜ੍ਹ ਕੇ ਤੇ ਸਾਧ ਸੰਗਤ ਤੇ ਪੜ੍ਹਾ ਕੇ ਸੰਗਤ ਨੂੰ ਸਿੱਧੇ ਰਸਤੇ ਪਾਇਆ ਵੀ ਕੋਈ ਸੂਦਰ ਕੋਈ ਵੈਸ ਨਹੀਂ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਾਂ ਇੱਕ ਵਾਟੇ ਦੇ ਵਿੱਚ ਅੰਮ੍ਰਿਤ ਹੀ ਛਕਾ ਦਿੱਤਾ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਕਰ ਦਿੱਤਾ, ਕੋਈ ਭੇਦ ਭਾਵ ਨਹੀਂ। ਤੀਜੇ ਪਾਤਸ਼ਾਹ ਨੇ ਵੀ ਪੰਗਤ ਦੇ ਵਿੱਚ ਪ੍ਰਸ਼ਾਦਾ ਛਕਾਤਾ ਸੀ। ਗੁਰੂ ਨਾਨਕ ਦੇਵ ਮਹਾਰਾਜ ਜੀ ਵੀ ਨੇ ਕਿਸੇ ਕੋਈ ਗ੍ਰੰਥ ਦੇ ਵਿੱਚ ਆਉਂਦੀ ਨਹੀਂ ਵੀ ਕਿਸੇ ਗਰੀਬ ਨਾਲ ਜਾਂ ਕਿਸੇ ਇਹ ਜਿਹਾ ਨਾਲ ਵਿਤਕਰਾ ਕਰਿਆ ਹੋਵੇ। ਦਸੇ ਪਾਤਸ਼ਾਹੀਆਂ ਆਈਆਂ ਹੀ ਇਸੇ ਕਰਕੇ ਸਨ ਕਿ ਮਨੁੱਖ ਜਾਤੀ ਨੂੰ ਕਿਵੇਂ ਦਰਕਾਰਿਆ ਜਾਂਦਾ, ਜਨਾਨੀਆਂ ਨੂੰ ਕਿਵੇਂ ਦਰਕਾਰਿਆ ਜਾਂਦਾ, ਔਰਤਾਂ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ, ਸਤੀ ਕਰ ਦਿੰਦੇ ਸੀ। ਇਸ ਤਰ੍ਹਾਂ ਦੀਆਂ ਗੱਲਾਂ ਸਭ ਹਟਾਈਆਂ ਮਹਾਰਾਜ ਨੇ ਬਾਣੀ ਪੜ੍ਹਾ ਪੜ੍ਹਾ ਕੇ।
ਹਰ ਥੱਕ ਦੇ ਚੌ ਥਾਈਂ ਗਏ ਸਤਿਗੁਰੂ ਜੀ, ਦਾਸੀਆਂ ਕੀਤੀਆਂ ਚਾਰ, ਇਸੇ ਕਰਕੇ ਕੀਤੀਆਂ ਵੀ ਤੁਸੀਂ ਜਾਣ ਦਿਓ, ਇਹ ਸਭ ਜਿਹੜਾ ਬਾਣੀ ਪੜ੍ਹਦਾ, ਚੰਗੇ ਕੰਮ ਕਰਦਾ, ਉਹ ਸ਼ੂਦਰ ਨਹੀਂ ਨਾ ਉਹ ਵੈਸ ਹੈ। ਜਿਹੜੇ ਬ੍ਰਾਹਮਣ ਆ, ਤੁਸੀਂ ਵੀ ਕੁੱਤੇ ਹੋ ਸਕਦੇ ਆ। ਤੁਸੀਂ ਇਕੱਲੇ ਇਹ ਨਹੀਂ ਵੀ ਤੁਸੀਂ ਨਾਮ ਜਪ ਕੇ ਬਣੇ ਆ, ਤੁਸੀਂ ਵੀ ਹੁਣ ਨਿਰਭੈ ਵਿੱਚ ਮਤਲਬ ਦਵੈਤ ਭਾਵਨਾ ਕਰਨ ਲੱਗ ਗਏ। ਇਹ ਜਿਹੀ ਗੱਲ ਆ ਸਾਧ ਸੰਗਤ, ਸਤਿਗੁਰੂ ਜੀ ਨੇ ਪੂਰੇ ਸਾਰੇ ਬ੍ਰਹਮੰਡ ਨੂੰ ਖੁਸ਼ ਕੀਤਾ। ਇਸ ਕਰਕੇ ਕਥਾ ਵਿਚਾਰੇ ਤੋਂ ਸਮਾਪਤ ਕਰਦੇ।